ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਬੇਸਣ ਦੀਆਂ ਪਿੰਨੀਆਂ ਬਣਾਵਾਂਗੇ। ਕੜਾਈ ਦੇ ਵਿੱਚ ਦੇਸੀ ਘਿਓ ਪਾ ਦਾਂਗੇ। ਗੂੰਦਾਂ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਥੋੜਾ ਜਿਹਾ ਭੁੰਨ ਲੈਣਾ। ਮੀਡੀਅਮ ਸੇਕ ਤੇ ਗੂੰਦਾਂ ਨੂੰ ਭੁੰਨਣਾ ਆ। ਗੂੰਦਾਂ ਪਲੇਟ 'ਚ ਕੱਢ ਲੈਣੀਆਂ। ਬਾਕੀ ਦਾ ਘਿਓ ਪਾ ਕੇ ਬੇਸਣ ਪਾ ਦਾਂਗੇ। ਬੇਸਣ ਨੂੰ 17-18 ਮਿੰਟ ਤੱਕ ਮੀਡੀਅਮ ਸੇਕ ਤੇ ਭੁੰਨ ਲਾਂਗੇ। ਹੁਣ ਪਾ ਦਾਂਗੇ ਕੱਟੇ ਹੋਏ ਬਦਾਮ, ਕਾਜੂ, ਖਸਖਸ, ਚਾਰੇ ਮਗਜ਼, ਜੈਫਲ ਦਾ ਪਾਊਡਰ। ਸਾਰੀਆਂ ਚੀਜ਼ਾਂ ਅਸੀਂ ਖੁੱਲੇ ਭਾਂਡੇ ਦੇ ਵਿੱਚ ਕੱਢ ਲੈਣੀਆਂ ਮਿਲਾਉਣ ਤੋਂ ਬਾਅਦ। ਫਰਾਈ ਪੈਨ ਦੇ ਵਿੱਚ ਅਸੀਂ ਫੁੱਲ ਮਖਾਣੇ ਭੁੰਨ ਲੈਣੇ ਆ, ਉਹਨਾਂ ਨੂੰ ਪੀਸ ਕੇ ਬੇਸਣ 'ਚ ਮਿਲਾ ਦੇਣਾ। ਸੌਗੀ ਪਾ ਦਾਂਗੇ। ਗੂੰਦਾਂ ਨੂੰ ਥੋੜਾ ਜਿਹਾ ਅਸੀਂ ਤੋੜ ਕੇ ਫੇਰ ਅਸੀਂ ਬੇਸਣ 'ਚ ਮਿਲਾਣਾ ਆ। ਇਹਨਾਂ ਨੂੰ ਅਸੀਂ ਮਿਲਾਉਣ ਤੋਂ ਬਾਅਦ ਥੋੜਾ ਠੰਡਾ ਕਰ ਲੈਣਾ ਆ। ਫਰਾਈ ਪੈਨ ਦੇ ਵਿੱਚ ਗੁੜ ਪਾ ਦਾਂਗੇ। ਦੇਸੀ ਘਿਓ ਪਾ ਕੇ ਗੁੜ ਨੂੰ ਅਸੀਂ ਪਿਘਲਾ ਲੈਣਾ ਆ, ਪਾਣੀ ਪਾਉਣ ਦੀ ਲੋੜ ਨਹੀਂ। ਪਿਘਲਿਆ ਹੋਇਆ ਗੁੜ ਬੇਸਣ ਦੇ ਵਿੱਚ ਮਿਲਾ ਕੇ ਚੰਗੀ ਤਰ੍ਹਾਂ ਮਿਲਾ ਦਾਂਗੇ। ਥੋੜਾ ਠੰਡਾ ਕਰਨ ਤੋਂ ਬਾਅਦ ਪਿੰਨੀਆਂ ਵੱਟ ਲਾਂਗੇ। ਪਿੰਨੀਆਂ ਬਹੁਤ ਵਧੀਆ ਬਣ ਕੇ ਤਿਆਰ ਹੋਈਆਂ ਆ, ਤੁਸੀਂ ਜ਼ਰੂਰ ਬਣਾ ਕੇ ਦੇਖਿਓ।